ख़ुर्बाद ख़ुर्दाबाद चारि ख़ुर्दाबाद ख़ुर्बाद ख़ुर्दाबाद ख़ुर्दाबाद ਬੱਤੀ ਲਾ ਕਰ ਬੱਤੀ ਜੋ ਗਿਆ ਜੇ ਸਾਰੇ ਉਹ ਛੱਡੋ ਕੋਈ ਛੱਡੋ ਸਾਨੂੰ ਬਿਧੀਪੁਰ ਫੀਡਰ ਲੱਗਦਾ ਆ ਹਾਂਜੀ ਮੇਰਾ ਨਾਮ ਦਲਰਾਜ ਸਿੰਘ ਹੈ ਪਿੰਡ ਬਡਵੀਂ ਤੋਂ ਜ਼ਿੰਮੇਦਾਰ ਹਾਂ ਤੇ ਬਿਧੀਪੁਰ ਫੀਡਰ ਸਾਨੂੰ ਜੋ 3 ਫੇਸ ਬੱਤੀ ਜਾਂਦੀ ਆ ਪਰ ਪ੍ਰੋਪਰ ਇਸ ਵਾਰ ਸਾਨੂੰ ਇਹ ਝੋਨੇ ਦੀ ਸਪਲਾਈ ਚੱਲੀ ਨਹੀਂ ਸਵਾਦ ਦੇ ਨਾਲ ਪੰਜਾਬ ਸਰਕਾਰ ਦੇ ਸਾਰੇ ਵਾਦੇ ਝੂਠੇ ਇੱਕ ਕਹਿੰਦੀ ਵੀ ਦਿਨੇ ਬੱਤੀ ਦਵਾਂਗੇ ਪਰ ਰਾਤ ਦੇ ਵਿੱਚ ਸ਼ਿਲਟ ਲਾਈ ਹੋਈ ਆ ਪ੍ਰੋਪਰ ਦਿਨੇ ਵੀ ਦੇ ਰਹੇ ਰਾਤ ਕਿ ਦੇਣਗੇ ਅਸੀਂ ਸਾਨੂੰ ਮਜਬੂਰੀ ਵਾਸ ਇੱਥੇ ਹੋਣਾ ਪਿਆ ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹਦੇ ਗਰਮੀ ਬੜੀ ਆ ਪਰ ਜੇ ਸਾਡੀ ਸੁਣਵਾਈ ਕੋਈ ਨਹੀਂ ਫਸਲਾ ਸੁੱਕਣ ਦੀਆਂ ਨੇ ਕਦੋਂ ਐਜ ਪਾਣੀ ਆਣੀ ਆ ਕੋਈ ਸਪਲਾਈ ਛੋਟੇ ਅਧਿਕਾਰੀਆਂ ਤੋਂ ਲੈ ਕੇ ਵੱਡੇ ਤੱਕ ਕਹੀ ਗੱਲਬਾਤ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਹੋਂਦੀ ਅਜੇ ਐਕਸ਼ਨ ਸਾਹਿਬ ਨਾਲ ਗੱਲ ਹੋਈ ਆ ਸੋ ਅਸੀਂ ਪ੍ਰੋਪਰ ਲਿਖਵਾ ਕੇ ਰੱਖਿਆ ਸਾਰਾ ਇਹ ਕਾਫੀ ਡੇਟ ਸੀ ਤੇ ਇਹ ਮੰਗ ਪੱਤਰ ਲੈ ਕੇ ਆਏ ਅੱਜ ਸ਼ਾਂਤਬਾਈ ਪ੍ਰੋਟੈਸਟ ਕਰਨਦੇ ਆ ਜੇ ਸਾਡੀ ਇਹਦਾ ਨਹੀਂ ਮੰਨੀਆਂ ਗਈਆ ਤੇ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ ਨਾਲ ਕਿਸਾਨਾਂ ਦੇ ਇੱਥੇ ਪੰਡੀਆਂ ਵੀ ਹੋਣਗੀਆਂ ਥੋੜੇ ਸਮੇਂ ਵਾਸਤੇ ਅਸੀਂ ਬੜੇ ਨਾਖੋਸ਼ ਆ ਪੰਜਾਬ ਸਰਕਾਰ ਤੋਂ ਤੇ ਬਿਜਲੀ ਮਹਿਕ ਦੇ ਦੋ ਪੰਜਾਬ ਸਰਕਾਰ ਮਰਦਾਬਾਦ ਪਾਵਰ ਕਾਮ ਮਰਦਾਬਾਦ ਧਾਰੀਵਾਲ ਬਿਜਲੀ ਬੋਰਡ ਸਰਕਾਰੀ ਵਿਸ਼ੇਸ਼ ਮਰਦਾਬਾਦ ਵਾਹਵਾ ਭਾਈ ਮੈਂ ਬਰਾਣਾ ਪ੍ਰਿੰਤਪਾਲ ਸਿੰਘ ਆ ਵਿਧੀਪੁਰ ਸਾਡਾ ਪਿੰਡ ਵਾ ਜਿਹੜੇ ਦਾ ਧਾਰੀਵਾਲ ਬਿਜਲੀ ਘਰ ਤੋਂ ਸਾਡੇ ਸਪਲਾਈ ਚੱਲਦੀ ਆ ਉਹਦੇ ਵਿੱਚ ਚੌਧਰਪੁਰ ਬੜੋਏ ਤੇ ਦੀਦੀ ਪੁਰਾ ਜਿਹੜਾ ਵਾ ਸਪੀਡ ਤੋਂ ਚੱਲਦਾ ਵਾ 100 ਤੇ 32 ਕਿਵੀ ਦੇ ਤੋਂ ਜਦੋਂ ਦੀ ਪੈਡੀ ਸੀਜ਼ਨ ਸ਼ੁਰੂ ਹੋਇਆ ਵਾ 16 ਤਰੀਕ ਤੋਂ ਪੈਡੀ ਸੀਜ਼ਨ ਸ਼ੁਰੂ ਹੋਇਆ ਇੱਕ ਦਿਨ ਵੀ ਸਪਲਾਈ ਜਿਹੜੀ ਆ ਉਹ ਨਿਰੰਤਰ ਨਹੀਂ ਚੱਲੀ 4-4 ਘੰਟੇ ਦੇ ਤੇ ਪਾਵਰ ਕੱਟ ਰਹਿੰਦੇ ਨੇ ਪਾਵਰ ਕੱਟ ਰਹਿਣ ਤੋਂ ਬਾਅਦ ਸਾਨੂੰ ਉਹਦੀ ਜਿਹੜੀ ਵਾਧੂ ਸਪਲਾਈ ਉਹ ਦਿੱਤੀ ਨਹੀਂ ਜਾਂਦੀ ਦੂਸਰਾ ਵੀ ਕਿਸੇ ਫੀਡਰ ਕੋਈ ਬੰਦ ਹੋ ਜਾਂਦਾ ਵਾ ਤੇ ਜਿਹੋ ਦੀ ਵਾਧੂ ਸਪਲਾਈ ਆਉਂਦੀ ਆ ਤੇ ਉਹਦੇ ਸਾਡੀ ਸਪਲਾਈ ਦੇ ਵਿੱਚੋਂ ਉਹਨੂੰ ਕੱਟ ਲਿਆ ਜਾਂਦਾ ਵਾ ਜੋ ਕਿ ਉਹ ਕਿਸਾਨ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਸਪਲਾਈ ਚੱਲੀ ਤੇ ਕਿਹੜੇ ਵੇਲੇ ਬੰਦ ਹੋ ਗਈ। ਜੋ ਉਹਨੇ ਆਪਣਾ ਸ਼ਡਿਊਲ ਬਣਾਇਆ ਹੁੰਦਾ ਕਿ ਮੈਂ ਆਪਣੀ ਵਾਰੀ 'ਚ ਆਹ ਕੰਮ ਕਰਨਾ ਵਾ। ਉਹਦੀ ਵਾਰੀ 'ਚ ਸਪਲਾਈ ਕੱਟ ਲਈ ਜਾਂਦੀ ਹੈ ਤੇ ਉਹਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਇਸ ਕਰਕੇ ਆਪਾਂ ਅੱਜ ਇਹਦਾ ਪ੍ਰੋਟੈਸਟ ਕਰ ਰਹੇ ਹਾਂ ਕਿ ਜਿਹੜੀ ਬਿਜਲੀ ਆ ਉਹ 8 ਘੰਟੇ ਸਾਡੀ ਨਿਰੰਤਰ ਮਿਲਣੀ ਚਾਹੀਦੀ ਆ। ਚਾਹੇ ਕਿ ਉਹ ਕਿਸੇ ਵੀ ਉੱਪਰਲੇ ਸੈਕਟਰ 'ਚੋਂ ਉਹਨੂੰ ਕੱਟ ਲਾ ਕੇ ਦਿੱਤੀ ਜਾਵੇ ਜਾਂ ਕੁਝ ਵੀ ਕੀਤਾ ਜਾਵੇ। ਜਿਹੜੀ ਖੇਤੀ ਸੈਕਟਰ ਨੂੰ ਦਿੱਤੀ ਜਾਉ ਉਹਨੂੰ 8 ਘੰਟੇ ਸਪਲਾਈ ਜਿਹੜੀ ਮਿਲਣੀ ਚਾਹੀਦੀ ਆ। ਨਾਲੋਂ ਉੱਪਰ ਇਹ ਵੀ ਕੋਰਾਂ ਨੇ ਜਿਹੜੀ ਗੱਲ ਕੀਤੀ ਸੀ ਵੀ ਇਹ ਮਸਲਾ ਹੈ ਦਾ ਜੀ ਮੇਰੇ ਨਾਲ ਐਕਸ਼ਨ ਸਾਹਿਬ ਨਾਲ ਵੀ ਗੱਲ ਹੋਈ ਆ ਕਿ ਸਾਨੂੰ ਜਿਹੜੀ ਬੱਤੀ ਆ ਬਹੁਤ ਜ਼ਿਆਦਾ ਘੱਟ ਮਿਲ ਰਹੀ ਆ ਇਹਦੇ ਵਾਸਤੇ ਕੁਝ ਕੀਤਾ ਜਾਵੇ ਕੱਲ ਵੀ ਬੱਤੀ ਸਾਡੀ ਜਿਹੜੀ 1:30 ਵਜੇ ਚੱਲਣੀ ਸੀਗੀ ਤੋਂ 6 ਵਜੇ ਚੱਲੀ ਆ 6 ਵਜੇ ਚੱਲ ਕੇ ਤੇ 9 ਵਜੇ ਕੇ ਤਾਂ ਕੋਈ 10-15 ਮਿੰਟ ਤੇ ਬੰਦ ਹੋ ਗਈ ਆ ਜਿਹੜੀ ਉਹਦੇ ਕੋਈ ਵਾਜੂ ਰਿਸਪਲਾਈ ਕਿਤੇ ਨਹੀਂ ਦਿੱਤੀ ਗਈ ਅੱਜ ਵਾਦ ਅੱਜ ਫਿਰ ਐਸੇ ਕਰਕੇ ਕਿਸੇ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ ਤਾਂ ਅੱਜ ਸਾਨੂੰ ਮਜਬੂਰ ਨੇ ਇੱਥੇ ਆਉਣਾ ਪਿਆ ਵਾ ਦਾਸ ਕਹਿੰਦਾ ਕਿ ਪੁੱਜਾ ਖਤੀ ਜੋ ਵੀ ਕਹਿੰਦੇ ਸੀ ਆ ਐਕਸਪਲ ਉਹਦੀ ਸਰਕਾਰ ਦੇ ਉੱਪਰਲੇ ਬਿਆਨਾਂ ਤੱਕ ਹੀ ਆ ਥੱਲੇ ਕੁਝ ਨਹੀਂ ਹੈਗਾ ਥੱਲੇ ਦੇ ਐਵੇਂ ਕੁਝ ਵੀ ਨਹੀਂਗਾ ਥੱਲੇ ਤਾਂ ਦੇਖਣ ਨਹੀਂ ਦੇਜੋ ਬੱਤੀ ਪੂਰੀ ਮਿਲਦੀ ਉਹਦੇ ਕਿਸਾਨ ਇਥੇ ਕਿਉਂ ਆਉਣ ਆਏ ਜੀ ਕਹਿੰਦੇ ਦਿਨ ਦੀ ਸਪਲਾਈ ਦਿਨ ਦੀ ਸਪਲਾਈ ਜਿਹੜੀਆਂ ਪਿਛਲੀਆਂ ਵਾਰੀਆਂ ਚ ਸਾਰੀ ਇਹਨਾਂ ਨੇ ਖਰਾਬ ਕਰਕੇ ਦਿੱਤੀ ਆ ਕੁਝ ਨਹੀਂ ਕਰ ਰਹੇ ਲਾਈਟ ਦੀ ਬਰਬਾਦੀ ਕਰੀ ਜਾਂਦੇ ਆ ਧਾਰੀ ਵਾਲ 132 ਕੇਵੀ ਦੇ ਦਫਾ ਕਰ ਰਹੇ ਆ ਜੀ ਇਹਦੇ ਵਿੱਚ ਐਕਸਰ ਸਾਹਿਬ ਨਾਲ ਗੱਲ ਹੋਈ ਆ ਕਿ ਅਸੀਂ ਪ੍ਰੋਟੈਸਟ ਕਰ ਰਹੇ ਆ ਕਿ ਸਾਡਾ ਸੁਣੋ ਆਣ ਕੇ ਦੇਖੋ ਆਉਂਦੇ ਆ ਕਿ ਨਹੀਂ ਆਉਂਦੇ ਹੋ ਮੰਨ ਸਾਡੇ ਇੱਥੇ ਬੱਤੀ ਨਿਰੰਤਰ ਨੂੰ 8 ਘੰਟੇ ਮਿਲਦੀ ਗਈ ਦੀ ਆ ਜੇ ਕੋਈ ਜਾਣਦਾ ਨਹੀਂ ਤੇ ਅੱਜ ਥਾਰੀ ਗੱਲ ਹੁੰਦਾ ਫਿਰ ਜੇ ਲੰਮਾ ਪ੍ਰਦਰਸ਼ਨ ਕਰਾਂਗੇ ਤੇ ਵਾਸਤੇ ਇਹਦੇ ਵਾਸਤੇ ਪੂਰੇ ਜ਼ਿਮੀਦਾਰ ਪਿੰਡਾਂ ਚ ਪਰ ਤਿਆਰ ਆ ਜਰ ਆਪਾਂ ਉਹਨਾਂ ਕਿਸਾਨ ਜਿਹੀ ਬੰਦੀਆਂ ਸਾਡੇ ਨਾਲ ਨੇ ਸਾਰਾ ਕੁਝ ਵਰੀਆਂ ਆ ਕੇ ਬਹਿ ਜਾਗੇ ਤੇ ਹਾਂ ਜੀ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਸਪਲਾਈ ਜਿਹੜੀ ਏਪੀ ਦੀ ਬਹੁਤ ਘੱਟ ਮਿਲ ਰਹੀ ਆ ਤੇ ਉਹਨਾਂ ਦਾ ਮੰਗ ਪੱਤਰ ਅੱਜ ਮੇਰੇ ਵੱਲੋਂ ਪ੍ਰਾਪਤ ਕਰ ਲਿਆ ਗਿਆ ਵਾ ਇਹ ਜਿਹੜਾ ਮੰਗ ਪੱਤਰ ਆ ਆਪਾਂ ਆਪਣੇ ਅਧਿਕਾਰੀਆਂ ਨੂੰ ਭੇਜਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਿਹੜੀ ਆ ਬੱਤੀ ਜਿੰਨਾ ਚਿਰ ਘੱਟ ਮਿਲਦੀ ਆ ਉਹਨੂੰ ਕੰਪਨਸੇਸ਼ਨ ਪ੍ਰੋਪਰ ਦਵਾਈ ਜਾਵੇ ਤੇ ਅੱਗੇ ਤੋਂ ਇਹਨਾਂ ਨੂੰ ਜਿਹੜੀ ਆ ਪ੍ਰੋਬਲਮ ਦਾ ਨਾ ਸਾਹਮਣਾ ਕਰਨਾ ਪਵੇ ਪਰ ਇਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਜਿਹੜੀ ਪ੍ਰੋਬਲਮ ਸੀਗੀ ਇਹ ਟੈਂਪਰੇਰੀ ਆਈ ਆ ਥਰਮਲ ਬੰਦ ਹੋਣ ਕਰਕੇ ਯੂਨਿਟ ਬੰਦ ਹੋਣ ਕਰਕੇ ਆਈ ਆ ਤੇ ਹੋਪਫੁਲੀ ਇਹ ਜਲਦੀ ਜਿਹੜੀ ਆ ਰਿਸੋਲਵ ਹੋ ਜੇਗੀ ਬੱਤੀ ਇਹਨਾਂ ਨੂੰ ਮਿਲਣੀ ਚਾਹੀਦੀ ਕਿੰਨੀ ਮਿਲਦੀ ਹੈ 32 ਵੱਖਰੇ ਵੱਖਰੇ ਗਰੁੱਪਾਂ 'ਚ ਵ ਤੇ ਦੋ ਗਰੁੱਪਾਂ ਨੂੰ ਤੇ ਲਗਭਗ ਬਰਾਬਰ ਮਿਲੀ ਇੱਕ ਗਰੁੱਪ ਨੂੰ ਰਾਤੀ ਜਿੰਨੇ ਸਾਢੇ 3 ਘੰਟੇ ਬੱਤੀ ਮਿਲੀ ਆ ਉਹਨੂੰ ਹੁਣੇ ਆਪਾਂ ਕੰਫਰਮੇਸ਼ਨ ਦੁਆਲਦੀ ਮੈਸੇਜ ਦੇ ਦਿੱਤਾ ਉਹ ਮਿਲਣ ਲਈ ਬਸ ਥੋੜੇ ਦਿਨ ਤੱਕ ਚੱਲ ਜਾਂਦੇ ਆ ਧਰਨਾ ਪਾਈ ਉਹਨਾਂ ਨੂੰ ਦੱਸਦਾ ਹਾਂ ਹਾਂਜੀ ਮੇਰੇ ਵੱਲੋਂ ਤੇ ਉਹਨਾਂ ਨੂੰ ਆਸ਼ਵਾਸ਼ਣ ਦਵਾਇਆ ਗਿਆ ਤੇ ਉਹਨਾਂ ਨੇ ਇਸ ਦੋਸਤੇ ਤੇ ਜਿਹੜਾ ਵਾ ਧਰਨਾ ਟੁਕ ਗਿਆ ਤਾਂ